ਸਤਿਗੁਰੂ ਨਾਨਕ ਨਿਰੰਕਾਰੀ ਮਹਾਰਾਜ ਸੰਸਾਰ ਵਿੱਚ ਆਏ। ਸਿੱਖਾਂ ਨੇ ਬੇਨਤੀ ਕੀਤੀ ਕਿ ਦਿਆਲੂ ਕਿਰਪਾਲੂ ਸਤਿਗੁਰੂ, ਸਾਨੂੰ ਦੱਸੋ ਅਸੀਂ ਕਿਸ ਤਰ੍ਹਾਂ ਸੰਸਾਰ ਵਿੱਚ ਵਿਚਰੀਏ ਤੇ ਅਸੀਂ ਕਿਸ ਦਾ ਪੂਜਨ ਕਰੀਏ। ਸਤਿਗੁਰੂ ਉਹਨਾਂ ਤੇ ਕਿਰਪਾ ਕਰ ਰਹੇ ਨੇ। ਮਹਾਰਾਜ ਕਹਿੰਦੇ ਥਿੱਤੀ, ਔਰ ਇੱਕ ਇੱਕ ਥਿੱਤ ਦੇ ਦੁਆਰਾ, ਥਿੱਤਾਂ ਦੇ ਦੁਆਰਾ, ਔਰ ਘਰ ਦਸਵਾਂ, ਦਸਵੇਂ ਸੁਰਤਾਲ ਦੇ ਅੰਦਰ ਮਹਾਰਾਜ ਕਿਰਪਾ ਕਰਦੇ ਨੇ। ਜਤ, ਜਤ ਦਾ ਅਰਥ ਵਿਦਵਾਨ ਸੱਜਣ ਛੰਦ ਵਿਧੀ ਚਾਲ, ਤੇ ਜਸ ਦਾ ਅਰਥ ਮਹਾਂਪੁਰਸ਼ ਇਹ ਵੀ ਕਰਿਆ ਕਰਦੇ ਸਨ, ਪ੍ਰਭੂ ਦਾ ਨਾਮ ਜਸ ਵਡਿਆਈ। ਔਰ ਥਿੱਤਾਂ ਦੇ ਸਮੁਦਾਇ ਦਾ ਜਿਹੜਾ ਸੱਜਾ ਨਾਮ ਹੈ ਜਤ, ਇਹਨਾਂ ਦੇ ਸਮੂਹ ਦਾ ਇਕੱਠ ਨੂੰ ਸੰਗੀਤ ਅਨੁਸਾਰ ਗਾਇਨ ਦੀ ਧਾਰਨਾ ਦਾ ਨਾਮ ਵੀ ਜਤ ਹੈ, ਇਹਨੂੰ ਜਤ ਕਹਿੰਦੇ। ਤੇ ਡਾਕਟਰ ਚਰਨ ਸਿੰਘ ਜੀ ਨੇ ਬਾਣੀ ਬਿਉਰੇ ਵਿੱਚ ਲਿਖਿਆ ਹੈ ਕਿ ਜਤ, ਗਤ ਤੇ ਸਾਥ ਇਹ ਤਿੰਨ ਜੋੜੀ ਦੇ ਕਰਤੱਵ ਹਨ, ਤਿੰਨੇ ਤਬਲੇ ਦੇ। ਉਹਨਾਂ ਨੇ ਆਪਣੇ ਵਿਚਾਰਾਂ ਦੁਆਰਾ ਦੱਸਣਾ ਕੀਤਾ, ਕਹਿੰਦੇ ਜਿਸ ਵੇਲੇ ਸੱਜਾ ਹੱਥ ਗਤ ਦਾ ਕੰਮ ਕਰਦਾ ਹੈ, ਅਰਥਾਤ ਸੱਜੇ ਹੱਥ ਦੀਆਂ ਉਂਗਲਾਂ ਜਿਹੜੀਆਂ ਨੇ ਉਹ ਜੋੜੀ ਦੇ ਕਿਨਾਰੇ ਤੇ ਅਤੇ ਵਿਚਕਾਰ ਕੰਮ ਕਰਨ, ਜਿਸ ਨਾ ਔਰ ਵਜਾਉਂਦਿਆਂ ਹੋਇਆਂ, ਤੇ ਫਿਰ ਕਹਿੰਦੇ ਖੱਬਾ ਹੱਥ ਖੁਲਾਸਾ ਵਜਾਏ, ਡੁੱਗੀ ਵਾਲਾ ਹੱਥ ਜਿਹੜਾ ਉਹ ਖੁੱਲ੍ਹਾ ਵਜਾਵੇ, ਤੇ ਕਹਿੰਦੇ ਉਸ ਨੂੰ ਜਤ ਕਹਿੰਦੇ। ਉਦੋਂ ਜੋ ਧੁਨ ਪ੍ਰਗਟ ਹੋ ਰਹੀ ਉਹਨੂੰ ਜਤ ਕਹਿੰਦੇ ਨੇ, ਉਹਦਾ ਨਾਮ। ਔਰ ਡਾਕਟਰ ਚਰਨ ਸਿੰਘ ਜਿਹੜੇ ਨੇ ਉਹ ਲਿਖਦੇ ਬਈ ਉਹਨੂੰ ਜਤ ਕਹਿੰਦੇ। ਜਿਸ ਵੇਲੇ ਦੋਹਾਂ ਹੱਥਾਂ ਦੀਆਂ ਉਂਗਲਾਂ ਹਰਫ ਕੱਢਣ ਤੇ ਨਰਮ ਨਰਮ ਆਵਾਜ਼ ਨਿਕਲੇ ਤਾਂ ਉਸ ਨੂੰ ਗਤ ਕਹਿੰਦੇ ਨੇ। ਦੋਨਾਂ ਪੁੜਿਆਂ ਦੇ ਉੱਪਰ ਦੋਨਾਂ ਹੱਥਾਂ ਦੀਆਂ ਉਂਗਲਾਂ ਹਰਕਤ ਕਰਨ ਤੇ ਉਸ ਨੂੰ ਗਤ ਕਹਿੰਦੇ ਨੇ। ਵਿਦਵਾਨ ਸੱਜਣ ਕਹਿੰਦੇ ਜਿਸ ਵੇਲੇ ਦੋਵੇਂ ਹੱਥ ਖੁੱਲ੍ਹਾ ਕੰਮ ਕਰਨ, ਖੁੱਲ੍ਹੇ ਹੱਥ ਤਬਲੇ ਦੇ ਉੱਪਰ ਚਲਾਏ ਜਾਣ ਤੇ ਉਹਨਾਂ ਦੀ ਆਵਾਜ਼ ਖੁੱਲ੍ਹੀ ਨਿਕਲੇ, ਜਿਸ ਨੂੰ ਕਰਕਟ ਵੀ ਕਹਿੰਦੇ, ਕਟਕੁਟ ਵੀ ਕਹਿੰਦੇ, ਕਹਿੰਦੇ ਉਸ ਨੂੰ ਸਾਥ ਕਹਿੰਦੇ ਨੇ, ਸਾਥ। ਇਹ ਤਿੰਨ ਇਹਦੇ ਭਾਵ ਉਹਨਾਂ ਨੇ ਦਰਸਾਏ। ਕਹਿੰਦੇ ਜਤ ਨਾਮ ਜਾਤੀ ਦਾ ਵੀ ਹੈ, ਥਿਤ ਇਸ ਬਾਣੀ ਦੀ ਜਾਤੀ ਹੈ। ਇਹ ਬਾਣੀ ਇਸ ਔਰ ਨਿਜ਼ਮ ਦੇ ਅੰਦਰ ਉਚਾਰੀ ਜਾ ਰਹੀ ਹੈ, ਜਸ ਪ੍ਰਭੂ ਦਾ ਕੀਤਾ ਜਾ ਰਿਹਾ ਹੈ। ਮਹਾਰਾਜ ਵੀ ਬਾਣੀ ਅੰਦਰ ਕਹਿੰਦੇ, ਜਤ ਮੇਰੀ ਪਤ ਮੇਰੀ ਧੰਨ ਹਰ ਨਾਮ। ਹੇ ਪ੍ਰਭੂ, ਇਹ ਤੇਰੀ ਕਿਰਪਾ ਹੈ। ਜਤ ਜਾਤ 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 ਸਦਾ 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 ਕਾਲ ਹੈ। ਮਹਾਰਾਜ ਕਿਰਪਾ ਕਰਦੇ, ਉਹਦੇ ਚਰਨਾਂ ਨਾਲ ਜੁੜ। ਤੇ ਸਿੱਖਾਂ ਨੇ ਬੇਨਤੀ ਕੀਤੀ, ਸਾਹਿਬ, ਸੰਸਾਰ ਦੇ ਅੰਦਰ ਨਿਰੰਕਾਰ ਨੂੰ ਛੱਡ ਕੇ, ਪਰਮਾਤਮਾ ਦੇ ਨਾਮ ਨੂੰ ਛੱਡ ਕੇ, ਗੁਣ ਗਿਆਨ ਨੂੰ ਛੱਡ ਕੇ, ਪ੍ਰਕਾਸ਼ ਨੂੰ ਛੱਡ ਕੇ, ਅੰਧਕਾਰ ਦੇ ਅਧੀਨ ਹੋ ਕੇ, ਅਗਿਆਨਤਾ ਦੇ ਸਹਿਤ ਹੋ ਕੇ ਲੋਕ ਸਮੇਂ ਦੇ ਪੁਜਾਰੀ ਬਣ ਗਏ ਨੇ, ਮਾਪਦੰਡ ਦੇ ਪੁਜਾਰੀ ਬਣ ਗਏ ਨੇ। ਮਹਾਰਾਜ ਸੱਚੇ ਪਾਤਸ਼ਾਹ, ਅਸੀਂ ਕਿਸ ਤਰ੍ਹਾਂ ਜੀਵਨ ਬਸਰ ਕਰੀਏ? ਉਹ ਸਿੱਖਾਂ ਨੇ ਜਦੋਂ ਬੇਨਤੀ ਕੀਤੀ, ਫਿਰ ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਨਹੀਂ, ਤੁਸੀਂ ਉਸ ਮਾਲਕ ਦੇ ਨਾਲ ਜੁੜਨਾ ਹੈ। ਤੇ ਇਹਨਾਂ 15 ਥਿੱਤਾਂ ਦੇ ਦੁਆਰਾ ਸਾਨੂੰ ਉਪਦੇਸ਼ ਦਿੰਦੇ ਆ, ਵਸਤੂ ਨਿਰਦੇਸ਼ਕ ਮੰਗਲ ਕਰਦੇ ਨੇ। ਏਕ ਓੰਕਾਰ ਸਤਿਗੁਰ ਪ੍ਰਸਾਦ। ਗੁਰੂ ਕੇ ਸਿੱਖੋ, ਤੁਸੀਂ ਇੱਕ ਦੇ ਪੁਜਾਰੀ ਹੋ, ਇੱਕ ਨਾਲ ਜੁੜਨਾ ਹੈ, ਜਿਹਦੀ ਬਾਬਤ ਤੁਹਾਨੂੰ ਦੱਸਿਆ ਜਾਣ ਲੱਗਾ ਹੈ, ਜਿਹਦੀ ਬਾਬਤ ਤੁਹਾਡੇ ਤੇ ਰਹਿਮਤ ਵਰਸਣੀ ਹੈ, ਜਿਹਦੀ ਬਾਬਤ ਤੁਸੀਂ ਜਨਮ ਧਾਰਿਆ ਹੈ, ਜਿਸ ਪਰਮਾਤਮਾ ਨੇ ਇਹ ਸਮਾਂ ਵੀ ਪੈਦਾ ਕੀਤਾ ਹੈ, ਸਮੇਂ ਦੀ ਵੰਡ ਕਰਨ ਵਾਲਿਆਂ ਨੂੰ ਵੀ ਪੈਦਾ ਕੀਤਾ ਹੈ, ਮਾਪਦੰਡ ਦੇ ਬੋਲ ਜਿਹੜੇ ਨੇ ਉਹ ਵੀ ਉਸੇ ਤੋਂ ਆਏ ਹੋਏ ਨੇ, ਕਿਸੇ ਮਨੁੱਖ ਦੇ ਬਣਾਏ ਨਹੀਂ। ਇਹਨਾਂ ਦੀ ਸਫਲਤਾ ਕਿਵੇਂ ਤੇ ਕਦੋਂ ਹੋਣੀ ਹੈ? ਜਦੋਂ ਇੱਕ ਨਾਲ ਜੁੜ ਗਏ। ਧੁਰਾ ਇੱਕ ਏ ਪਰਮਾਤਮਾ, ਇੱਕ ਅਦੁੱਤੀ ਬ੍ਰਹਮ ਪਰਮਾਤਮਾ ਵਾਹਿਗੁਰੂ ਓੰਕਾਰ ਸਾਰਿਆਂ ਨੂੰ ਪ੍ਰਕਾਸ਼ਨ ਵਾਲਾ ਹੈ, ਸਾਰਿਆਂ ਦਾ ਚਾਨਣ ਮੁਨਾਰਾ ਹੈ। ਐਸਾ ਪਰਮਾਤਮਾ ਜਿਹੜਾ ਹੈ, ਉਹਦਾ ਕਦੇ ਨਾਸ਼ ਨਹੀਂ ਹੁੰਦਾ, ਨਾਸ਼ ਰਹਿਤ ਹੈ।
ਉਹ ਸਤ ਸਰੂਪ ਏ। ਮਹਾਰਾਜ ਮਿਹਰ ਕਰਦੇ ਨੇ, ਗੁਰ ਚੇਤਨ ਸਰੂਪ ਏ, ਐਸਾ ਪਰਿਪੂਰਨ ਪਰਮਾਤਮਾ ਵਾਹਿਗੁਰੂ ਏ, ਉਹਦਾ ਚਿੰਤਨ ਕਰ, ਸਿਮਰਨ ਕਰ। ਤੇ ਜਦੋਂ ਸਿਮਰਨ ਕਰੇਗਾ, ਉਦੋਂ ਜੀਵਨ ਤੇਰਾ ਪ੍ਰਸਾਦ ਆਨੰਦ ਸਰੂਪ ਹੋ ਜਾਵੇਗਾ। ਮਹਾਰਾਜ ਕਹਿੰਦੇ ਚਿੰਤਨ ਕਰ, ਜੀਵਨ ਵਿੱਚ ਆਨੰਦ ਬਣੇਗਾ। ਮਿਲਾਪ ਕਦੋਂ ਹੋਣਾ ਹੈ? ਜਦੋਂ ਸੱਚੇ ਗੁਰੂ ਨੇ ਤੇਰੇ ਤੇ ਤਰੁੱਠ ਕੇ ਰਹਿਮਤ ਵਰਸਾ ਕੇ ਕਿਰਪਾ ਕਰ ਦਿੱਤੀ। ਸਤਿਗੁਰ ਪ੍ਰਸਾਦ, ਸੱਚੇ ਗੁਰੂ ਦੀ ਕਿਰਪਾ ਨਾਲ। ਗੁਰ ਕਿਰਪਾ ਜਿਹ ਨਰ ਕੋ ਕੀਨੀ, ਤਿਹ ਇਹ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ। ਜੇ ਜੀਵਨ ਧਰ ਕੇ ਇੱਕ ਨਿਰੰਕਾਰ ਦੇ ਨਾਲ ਨਹੀਂ ਜੁੜਿਆ, ਪਰਮਾਤਮਾ ਦੇ ਮਾਰਗ ਤੇ ਨਹੀਂ ਤੁਰਿਆ, ਤੇਰੀ ਜ਼ਿੰਦਗੀ ਵਿੱਚ ਚਾਨਣਾ ਨਹੀਂ ਹੋ ਸਕਦਾ। ਜਿੰਨੇ ਮਰਜ਼ੀ ਕੁਝ ਪਾਪੜ ਵੇਲੀ ਜਾ, ਪਰਮਾਤਮਾ ਨੂੰ ਨਹੀਂ ਮਿਲੇਗਾ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨ ਆਵੇ, ਗੁਰ ਬਿਨ ਸੁਰਤ ਨਾ ਸਿੱਧ, ਗੁਰੂ ਬਿਨ ਮੁਕਤ ਨਾ ਪਾਵੇ। ਮਿਲਣਾ ਤੈਨੂੰ ਕੁਝ ਨਹੀਂ, ਜਿੱਧਰ ਮਰਜ਼ੀ ਤੁਰਿਆ ਫਿਰ, ਇੱਕ ਨਾਲ ਜੁੜ ਜਿਨੇ ਸਭ ਕੁਝ ਪੈਦਾ ਕੀਤਾ ਹੈ। ਹਰ ਏਕ ਸਿਮਰ, ਏਕ ਸਿਮਰ ਪਿਆਰੇ, ਇੱਕ ਨੂੰ ਆਰਾਧ, ਇੱਕ ਨੂੰ ਜਪ, ਤਾਂ ਜੀਵਨ ਅੰਦਰ ਗੱਲ ਬਣਨੀ ਓ। ਮਹਾਰਾਜ ਕਹਿੰਦੇ ਏਕਮ ਏਕੰਕਾਰ ਨਿਰਾਲਾ। ਏਕਮ ਜਿਹਨੂੰ ਪਹਿਲੀ ਥਿਤ ਕਹਿੰਦੇ ਆ, ਏਕ, ਏਕਮ ਦੂਜ ਕਹਿੰਦੇ ਨਾ, ਮਹਾਰਾਜ ਉਹੀ ਸ਼ਬਦ ਵਰਤਦੇ। ਮਹਾਰਾਜ ਕਹਿੰਦੇ ਏਕਮ, ਏਕਮ ਥਿਤ ਦੇ ਦੁਆਰਾ ਪਾਤਸ਼ਾਹ ਉਚਾਰਨ ਕਰਦੇ ਨੇ। ਮਹਾਰਾਜ ਕਹਿੰਦੇ ਏਕਮ ਕਦੋਂ ਤੇਰੀ ਸਫਲਤਾ ਦੇ ਸਹਿਤ ਏ? ਤੂੰ ਏਕਮ ਤੋਂ ਕੀ ਕਰਨਾ ਹੈ? ਇੱਕ ਨਿਰੰਕਾਰ ਜਿਹੜਾ ਹੈ, ਜਿਹਨੇ ਸਾਰੇ ਆਕਾਰ ਬਣਾਏ ਨੇ, ਨਿਰੰਕਾਰ ਆਕਾਰ ਬਣਾਇਆ ਜਿਹਨੇ, ਉਹ ਨਿਰੰਕਾਰ ਜਿਹੜਾ ਆਕਾਰ ਤੋਂ ਰਹਿਤ ਏ, ਜਿਹਨੇ ਸਾਰੇ ਆਕਾਰ ਬਣਾਏ ਨੇ, ਉਹ ਨਿਰਆਕਾਰ। ਤੇ ਉਹ ਜਿਹੜਾ ਬਣਾਉਣ ਵਾਲਾ ਵਾਹਿਗੁਰੂ ਹੈ ਨਾ ਸਾਰੇ ਆਕਾਰਾਂ ਨੂੰ, ਜਿਹਦੇ ਹੁਕਮ ਵਿੱਚ ਸਾਰੇ ਆਕਾਰ ਬਣ ਰਹੇ ਨੇ, ਹੁਕਮੀ ਹੋਵਨ ਆਕਾਰ, ਹੁਕਮ ਨਾ ਕਹਿਆ ਜਾਈ। ਇਹ ਆਕਾਰ ਵਜੂਦ ਬਣ ਰਹੇ ਨੇ। ਤੇ ਉਹ ਕੀ ਬਣਾ ਕਰਕੇ ਕਿਤੇ ਚਲਾ ਗਿਆ? ਨਹੀਂ, ਇਹਦੇ ਵਿੱਚ ਏ। ਕੀ ਇਹਦੇ ਵਿੱਚ ਹੀ ਰਹਿੰਦਾ ਹੈ? ਨਹੀਂ, ਪਾਸੇ ਵੀ ਰਹਿੰਦਾ ਹੈ, ਇਹਨਾਂ ਦੇ ਵਿੱਚ ਵੀ ਰਮਿਆ ਹੈ, ਘਟ ਘਟ ਮੈਂ ਹਰ ਜੂ ਬਸੈ, ਸੰਤਨ ਕਹਿਓ ਪੁਕਾਰ। ਆਕਾਰ ਬਣਾਏ ਨਿਰਆਕਾਰ ਆਕਾਰ ਦੇ ਵਿੱਚ ਬੈਠ ਗਿਆ ਹੈ। ਸੰਸਾਰ ਬਣਾਇਆ, ਨਿਰੰਕਾਰ ਸੰਸਾਰ ਦੇ ਵਿੱਚ ਬੈਠ ਗਿਆ ਹੈ। ਇਹੋ ਜਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਸੱਚੇ ਨੇ ਬਣਾਇਆ ਤੇ ਸੱਚੇ ਨੇ ਵਾਸਾ ਕੀਤਾ। ਇਹ ਤਨ ਨੂੰ ਵੀ ਸੱਚੇ ਨੇ ਸਾਜਿਆ ਤੇ ਘਟ ਦੇ ਅੰਦਰ ਬੈਠਾ ਹੈ। ਪਰ ਮਹਾਰਾਜ ਕਹਿੰਦੇ, ਜਿਨ ਉਪਾਈ ਰੰਗ ਰਵਾਈ ਬੈਠਾ ਵੇਖੈ ਵੱਖ ਅਕੇਲਾ। ਉਹ ਵੱਖਰਾ ਹੋ ਕੇ ਵੀ ਵੇਖ ਰਿਹਾ ਹੈ, ਨਿਰਾਲਾ, ਵੱਖਰਾ। ਫਿਰ ਜੇ ਅਸੀਂ ਉਹ ਵੱਖਰਾ ਤੇ ਵਿੱਚ ਨਹੀਂ, ਦੋਨਾਂ ਜਗ੍ਹਾ ਤੇ ਹਾਜ਼ਰ ਨਹੀਂ ਜਾਣਾਂਗੇ, ਇੱਕ ਤੇ ਰਹੇਗਾ। ਫਿਰ ਜੀਵ ਦੀ ਮ੍ਰਿਤੂ ਹੁੰਦੀ ਹੈ, ਇੱਕ ਦਿਨ ਕਹਿਣਾ ਪਏਗਾ ਇੱਕ ਰੱਬ ਮਰ ਗਿਆ ਹੈ, ਇੱਕ ਦੂਜਾ ਰੱਬ ਅੱਜ ਮਰ ਗਿਆ ਹੈ, ਤੀਜਾ ਰੱਬ ਮਰ ਗਿਆ ਹੈ। ਧਰਤੀ ਦੇ ਉੱਪਰ ਆਕਾਰਾਂ ਦਾ ਵਿਨਾਸ਼ ਹੁੰਦਾ ਹੈ, ਨਸ਼ਟ ਹੁੰਦਾ ਹੈ, ਖਾਤਮਾ ਹੁੰਦਾ ਹੈ। ਕਿ ਪਰਮਾਤਮਾ ਦਾ ਹੁੰਦਾ ਹੈ? ਨਹੀਂ, ਉਹ ਇਹਦੇ ਵਿੱਚ ਵੀ ਹੈ, ਇਹ ਤੋਂ ਵੱਖ ਬਣਤਰ ਨੂੰ ਵੇਖ ਰਿਹਾ ਹੈ। ਉਹ ਨਿਰਾਲਾ ਅਸੰਗ ਹੈ, ਵੱਖਰਾ ਹੈ। ਇਹ ਸਮੇਂ ਦਾ ਮਾਪਦੰਡ ਬਣਾਇਆ ਗਿਆ ਸੀ। ਲੋਕ ਮਾਪਦੰਡ ਨਾਲ ਤਾਂ ਜੁੜ ਗਏ, ਜਿਹੜਾ ਸਮਾਂ ਸਫਲਾ ਕਰਨਾ ਸੀ ਨਾ, ਭਰਮ ਵਿੱਚ ਪੈ ਕੇ ਭਟਕੇ, ਪਖੰਡ ਦੇ ਸਹਿਤ ਹੋ ਗਏ, ਪਰਮਾਤਮਾ ਦਾ ਪੂਜਨ ਨਾ ਕੀਤਾ। ਮਹਾਰਾਜ ਕਹਿੰਦੇ ਏਕਮ ਤਾਂ ਸਫਲੀ ਹੋਣੀ ਹੈ ਜੇ ਤੂੰ ਇੱਕ ਨਾਲ ਜੁੜ ਗਿਆ, ਉਹਨੂੰ ਆਪਣੇ ਅੰਦਰ ਵੇਖਿਆ। ਉਹ ਪਰਮਾਤਮਾ ਏਕਮ ਦੇ ਅਧੀਨ ਨਹੀਂ, ਦੂਜ ਤੀਜ ਦੇ ਅਧੀਨ ਨਹੀਂ, ਚੌਥ ਪੰਜਵੀਂ ਦੇ ਅਧੀਨ ਨਹੀਂ ਔਰ ਦਸਵੀਂ ਛਠਵੀਂ ਦੇ ਅਧੀਨ ਨਹੀਂ। ਉਹ ਨਿਰਾਲਾ, ਉਹ ਵੱਖਰਾ ਹੈ, ਉਹ ਪਰਮਾਤਮਾ ਵੱਖਰਾ ਹੈ। ਇਹ ਉਦੈ ਤੇ ਪ੍ਰਭਾਵਨੀ, ਉਹ ਸਭ ਕੁਝ ਗਿਣਤੀਆਂ ਮਿਣਤੀਆਂ ਜੋ ਕੁਝ ਉਹਦਾ ਬਣਾਇਆ ਹੋਇਆ ਹੈ। ਸੰਖੇਪ ਕਰਾਂ, ਮਹਾਰਾਜ ਕਹਿੰਦੇ ਅਮਰ ਅਜੂਨੀ ਜਾਤ ਨਾ ਜਾਲਾ। ਉਹ ਪਰਿਪੂਰਨ ਪਰਮਾਤਮਾ ਅਮਰ, ਮੌਤ ਤੋਂ ਰਹਿਤ ਹੈ ਔਰ ਮੌਤ ਉਹਦੇ ਨੇੜੇ ਨਹੀਂ ਆਉਂਦੀ। ਜੋ ਕੁਝ ਜੀਵ ਚਾਹੇ ਉਹ ਅੰਡਜ ਦੁਆਰਾ, ਜੀਰਿਜ ਦੁਆਰਾ, ਸੀਤਿ ਦੁਆਰਾ, ਉਤਪਜਾ ਦੁਆਰਾ ਸਭ ਨਸ਼ਟ ਹੁੰਦੇ ਨੇ, ਸਭ ਖਤਮ ਹੁੰਦੇ ਨੇ। ਮਹਾਰਾਜ ਕਹਿੰਦੇ ਉਹ ਅਮਰ ਹੈ। ਤੇ ਜਿਹੜਾ ਅਮਰ ਪਰਮਾਤਮਾ ਹੈ, ਅਮਰ, ਮੌਤ ਮ੍ਰਿਤੂ ਉਹਦੇ ਕੋਲ ਨਹੀਂ ਆਉਂਦੀ, ਉਹ ਪਰਿਪੂਰਨ ਪਰਮਾਤਮਾ ਅਜੂਨੀ। ਮਹਾਰਾਜ ਆਰੰਭ ਵਿੱਚ ਮੂਲ ਮੰਤਰ ਅੰਦਰ ਵੀ ਕਹਿੰਦੇ ਅਜੂਨੀ ਪਰਮਾਤਮਾ ਅਜਨਮਾ ਹੈ।
ਸੰਸਾਰ ਦੇ ਜੀਵਾਂ ਦਾ ਕੁਝ ਨਾ ਕੁਝ ਕਾਰਨ ਨੇ। ਕੋਈ ਬੀਜ ਤੋਂ ਉਗਵਿਆ ਹੈ, ਕੋਈ ਆਂਡੇ ਤੋਂ ਪੈਦਾ ਹੋਇਆ ਹੈ, ਕੋਈ ਜੇਰਜ ਤੋਂ ਪੈਦਾ ਹੋਇਆ ਹੈ, ਕੋਈ ਸਵੇਤਜ ਤੋਂ ਪੈਦਾ ਹੋਇਆ ਹੈ, ਕੋਈ ਉਤਭੁਜਾ ਤੋਂ ਪੈਦਾ ਹੋਇਆ ਹੈ। ਪਰਮਾਤਮਾ ਸੈਭੰ, ਉਹ ਪਰਮਾਤਮਾ ਸੁਤੇ ਪ੍ਰਕਾਸ਼, ਆਪਣੇ ਆਪ ਤੋਂ, ਉਹ ਜੂਨੀਆਂ ਵਿੱਚ ਨਹੀਂ ਆਉਂਦਾ, ਉਹ ਅਜੂਨੀ ਹੈ, ਜੂਨਾਂ ਤੋਂ ਰਹਿਤ ਹੈ। ਜਾਤ ਨਾ ਜਾਲਾ, ਨਾ ਕੋਈ ਜਾਤ, ਜਾਤੈ ਨਾ ਪਾਤੈ ਤਾਤੈ ਨਾ ਮਾਤੈ। ਮਹਾਰਾਜ ਕਹਿੰਦੇ ਨਾ ਜਾਤ ਨਾ ਕੋਈ ਪਾਤ, ਉਹ ਨਿਰਾਲਾ, ਕਿਸੇ ਜਾਤੀ ਵਿੱਚ ਨਹੀਂ ਆਉਂਦਾ, ਨਾ ਪਸ਼ੂ ਜਾਤੀ ਵਿੱਚ, ਨਾ ਮਨੁੱਖ ਜਾਤੀ ਵਿੱਚ। ਉਹ ਪਰਮਾਤਮਾ ਸਭਨਾਂ ਨੂੰ ਬਣਾਉਣ ਵਾਲਾ, ਸਭਨਾਂ ਤੋਂ ਵੱਖਰਾ ਹੈ। ਔਰ ਇਹ ਜਿਹੜੇ ਜੂਨੀਆਂ ਦੇ ਜੰਜਾਲ ਨੇ, ਬੁਣੇ ਹੋਏ ਜਾਲ ਨੇ, ਔਰ ਇਹਨਾਂ ਦੇ ਵਿੱਚੋਂ ਫਸਦਾ ਨਹੀਂ। ਇਹ ਜੁਮਲ, ਇਹ ਜਾਲ ਜਿਹੜੇ ਆ, ਜਿਵੇਂ ਪੰਛੀਆਂ ਨੂੰ ਮੱਛੀਆਂ ਨੂੰ ਜਾਲ ਏ, ਭਾਈ ਰੇ ਇਉਂ ਸਿਰ ਜਾਣੋ ਕਾਲ, ਜਿਉ ਮੱਛੀ ਤਿਉ ਮਾਨਸਾ ਪਵਿਆ ਚਿੰਤਾ ਜਾਲ। ਇਹ ਪ੍ਰਭੂ ਨੂੰ ਜਾਲ ਨਹੀਂ ਵਿਆਪਦਾ, ਚਾਹੇ ਚਿੰਤਾ ਦਾ ਚਾਹੇ ਦੁੱਖ ਦਾ ਹੋਵੇ। ਮਹਾਰਾਜ ਕਹਿੰਦੇ ਸਭ ਚੀਜ਼ਾਂ ਸਾੜੀਆਂ ਜਾ ਸਕਦੀਆਂ ਨੇ, ਔਰ ਜਾਲ ਮੈਨੇ ਫਾਹੀਆਂ ਜਿਹੜੀਆਂ ਬੰਧਨ ਨੇ, ਉਹ ਜੀਵਾਂ ਦੇ ਲਈ ਨੇ, ਈਸ਼ਵਰ ਦੇ ਨਾਲ ਨਹੀਂ। ਜਿਹੜੇ ਈਸ਼ਵਰ ਨਾਲ ਜੁੜ ਜਾਂਦੇ ਆ, ਉਹਨਾਂ ਨੂੰ ਫਾਹੀਆਂ ਬੰਧਨ ਕਦਾਚਿਤ ਨਹੀਂ ਵਿਆਪਦੇ। ਤੇ ਸੰਸਾਰ ਦੀ ਤਪਸ ਜਿਹੜੀ ਏ, ਜਾਲ ਉਹਨੂੰ ਸਾੜ ਨਹੀਂ ਸਕਦੀ, ਕਿਉਂਕਿ ਜਿਹਦੇ ਹਿਰਦੇ ਵਿੱਚ ਗੁਰੂ ਦਾ ਨਾਮ ਵਸ ਜਾਂਦਾ ਹੈ, ਉਹਨੂੰ ਵੀ ਨਹੀਂ ਸਾੜ ਸਕਦੀ। ਗੁਰ ਕਾ ਬਚਨ ਬਸੈ ਜੀ ਨਾਲੇ। ਮਹਾਰਾਜ ਕਹਿੰਦੇ ਜੀ ਜਿੰਦ ਅੰਦਰ ਜਿਹਦੇ ਗੁਰੂ ਦਾ ਬਚਨ ਵਸ ਗਿਆ, ਗੁਰ ਕਾ ਬਚਨ ਬਸੇ ਜੀ ਨਾਲੇ, ਤਸਕਰ ਨਹੀਂ ਲੇਵੈ, ਜਲ ਨਹੀਂ ਡੂਬੈ, ਤਸਕਰ ਨਹੀਂ ਲੇਵੈ, ਭਾਏ ਨਾ ਸਾਕੇ ਜਾਲੇ। ਪਾਣੀ ਡੁੱਬਦਾ ਨਹੀਂ, ਚੋਰ ਚੁਰਾ ਨਹੀਂ ਸਕਦਾ, ਔਰ ਅੱਗ ਸਾੜ ਨਹੀਂ ਸਕਦੀ, ਕੋਈ ਬਰਬਾਦ ਨਹੀਂ ਕਰ ਸਕਦਾ ਉਹਨੂੰ। ਅਗੰਮ ਅਗੋਚਰ ਰੂਪ ਨਾ ਰੇਖਿਆ, ਪਰਿਪੂਰਨ ਪਰਮਾਤਮਾ ਅਗੰਮ, ਮਨ ਬਾਣੀ ਦੀ ਪਹੁੰਚ ਤੋਂ ਪਰੇ, ਅਗੋਚਰ ਇੰਦਰੀਆਂ ਤੋਂ ਅਵਿਸ਼ੇ ਹੈ, ਇੰਦਰੀਆਂ ਦੀ ਪਕੜ ਵਿੱਚ ਨਹੀਂ ਆਂਦਾ, ਇਹਨਾਂ ਤੋਂ ਪਰੇ। ਰੂਪ ਨਾ ਰੇਖਿਆ, ਉਹਦਾ ਕੋਈ ਰੂਪ ਨਹੀਂ, ਉਹ ਰੂਪ ਨਾ ਰੰਗ ਨਾ ਰੇਖ ਭੇਖ, ਕੋਊ ਕਹਿ ਨਾ ਸਕਤ ਕਿਹ। ਔਰ ਉਹਦਾ ਕੋਈ ਰੂਪ ਰੰਗ ਨਹੀਂ, ਕੋਈ ਚਿਹਨ ਚੱਕਰ ਨਹੀਂ, ਔਰ ਕੋਈ ਰੂਪ ਨਹੀਂ ਕਿ ਕੋਈ ਉਹਦੀ ਰੇਖਾ ਨਹੀਂ, ਕੋਈ ਮੱਛ ਕਛ ਆਦਿ ਦੀ ਕੋਈ ਰੇਖਾ ਨਹੀਂ ਬਣੀ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਖੋਜਤ ਖੋਜਤ, ਭਾਲਦਿਆਂ ਭਾਲਦਿਆਂ, ਲੱਭਦਿਆਂ ਲੱਭਦਿਆਂ, ਸਵੈ ਪੜਚੋਲ ਕਰਦਿਆਂ ਕਰਦਿਆਂ ਘਟ ਘਟ ਦੇਖਿਆ। ਜਦੋਂ ਉਹਦੀ ਪੜਚੋਲ ਕਰ ਲਈ, ਭਾਲ ਕਰ ਲਈ, ਆਪਣੇ ਅੰਦਰੋਂ ਪਰਮਾਤਮਾ ਦੂਰ ਨਹੀਂ, ਅਸੀਂ ਭੁੱਲੇ ਹੋਏ ਹਾਂ, ਅਸੀਂ ਮਾਰਗ ਤੋਂ ਭਟਕੇ ਹੋਏ ਹਾਂ, ਅਸੀਂ ਖੁੰਝੇ ਹੋਏ ਹਾਂ। ਜ਼ਰਾ ਕੁ ਸਾਨੂੰ ਕਿਸੇ ਗੱਲ ਦੀ ਸੂਝ ਆ ਜਾਵੇ, ਅਸੀਂ ਆਪਣੇ ਆਪ ਨੂੰ ਬੜੇ ਵੱਡੇ, ਬੜੇ ਸਿਆਣੇ, ਬੜੇ ਦਾਨੰਦਾਰ ਸਮਝ ਲੈਂਦੇ ਹਾਂ। ਮਹਾਰਾਜ ਕਹਿੰਦੇ ਬਈ ਉਹ ਪਰਿਪੂਰਨ ਪਰਮਾਤਮਾ ਖੋਜਦਿਆਂ ਖੋਜਦਿਆਂ, ਖੋਜਤ ਖੋਜਤ ਸੁਣੀਐ ਸੋਏ, ਉਹ ਪਰਮਾਤਮਾ ਜਿਹੜਾ ਉਹਨੂੰ ਘਟ ਘਟ ਦੇਖਿਆ ਹਰ ਹਿਰਦੇ ਅੰਦਰ, ਤੇ ਫਿਰ ਕਹਿ ਦਿੱਤਾ ਘਟ ਘਟ ਮੈਂ ਹਰ ਜੂ ਬਸੇ। ਦੁਨੀਆ ਦੇ ਲੋਗੋ, ਹਰ ਹਿਰਦੇ ਅੰਦਰ ਰੱਬ ਵਸਦਾ ਜੇ, ਕਿਉਂਕਿ ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦੈ ਚਾਨਣ ਸਭ ਮਹਿ ਚਾਨਣ ਹੋਏ। ਸਾਰਿਆਂ ਦੇ ਹਿਰਦਿਆਂ ਅੰਦਰ ਰੱਬ ਵਸਦਾ ਹੈ। ਤੇ ਗੁਰੂ ਦੀ ਕਿਰਪਾ ਹੋਈ, ਗੁਰੂ ਨਾਲ ਮਿਲਾਪ ਹੋਇਆ ਸਿੱਖ ਦਾ, ਗੁਰੂ ਨੇ ਚਾਨਣ ਮੁਨਾਰਾ ਬਖਸ਼ਿਆ, ਏਕਮ ਇੱਕ ਓੰਕਾਰ ਨਾਲ ਜੁੜ ਗਿਆ ਤੇ ਉਹਨੂੰ ਘਟ ਘਟ ਵਿੱਚ ਰੱਬ ਦਿਸਣ ਲੱਗ ਪਿਆ। ਉਹਨੇ ਹਰ ਜਗ੍ਹਾ ਤੇ ਰੱਬ ਦੇਖਿਆ ਹੈ, ਹਰ ਹਿਰਦੇ ਦੇ ਅੰਦਰ ਪਰਮਾਤਮਾ ਦੇਖਿਆ ਹੈ। ਮਹਾਰਾਜ ਕਹਿੰਦੇ ਜੋ ਦੇਖ ਦਿਖਾਵੈ ਤਿਸ ਕੋ ਬਲ ਜਾਈ। ਕਹਿੰਦੇ ਜਿਹੜਾ ਪਹਿਲਾਂ ਆਪ ਦੇਖ ਦੇਖੈ। ਹੁਣ ਮੇਰੇ ਵਰਗੇ ਨੂੰ ਰੱਬ ਦਾ ਪਤਾ ਆਪ ਨੂੰ ਨਹੀਂ ਹੁੰਦਾ, ਪਰਮਾਤਮਾ ਦਾ ਝਲਕਾਰਾ ਕਦੇ ਸੁਪਨੇ ਵਿੱਚ ਵੀ ਭੁੱਲ ਕੇ ਨਹੀਂ ਪਿਆ ਹੁੰਦਾ। ਉਹ ਪਖੰਡ ਕਰੇਗਾ, ਆਓ ਮੈਂ ਤੁਹਾਨੂੰ ਰੱਬ ਦਿਖਾਉਣਾ ਹੈ, ਪਹਿਲਾਂ ਆਪ ਤਾਂ ਦੇਖ। ਮਹਾਰਾਜ ਗੁਰੂ ਨਾਨਕ ਨਿਰੰਕਾਰੀ ਸਾਹਿਬ ਕਹਿੰਦੇ ਜੋ ਦੇਖ, ਜਿਹੜਾ ਆਪ ਦੇਖੇ, ਆਪ ਦੀਦਾਰ ਕੀਤਾ ਹੋਵੇ, ਆਪ ਮਿਲਿਆ ਹੋਵੇ, ਆਪ ਜੁੜਿਆ ਹੋਵੇ, ਮਹਾਰਾਜ ਕਹਿੰਦੇ ਦੇਖਾਵੇ, ਉਹ ਦੂਜਿਆਂ ਨੂੰ ਦਿਖਾ ਸਕਦਾ ਹੈ। ਜਿਹੜਾ ਆਪ ਮਿਲਿਆ ਹੈ ਉਹ ਦੂਜਿਆਂ ਨੂੰ ਮਿਲਾ ਸਕਦਾ ਹੈ, ਜਿਹੜਾ ਆਪ ਤੁਰਿਆ ਹੈ ਉਹ ਮਾਰਗ ਦਰਸਾ ਸਕਦਾ ਹੈ। ਤਿਸ ਕੋ ਬਲ ਜਾਈ, ਮਹਾਰਾਜ ਕਹਿੰਦੇ ਉਸ ਤੋਂ ਮੈਂ ਕੁਰਬਾਨ ਜਾਵਾਂ ਜਿਹਨੇ ਆਪ ਨਿਰਗੁਣ ਸਰੂਪ ਦਾ ਦੀਦਾਰ ਕਰ ਲਿਆ ਹੈ, ਆਪ ਮੰਜ਼ਲ ਤੇ ਪਹੁੰਚ ਗਿਆ ਹੈ ਤੇ ਪਹੁੰਚ ਕੇ ਦੂਜਿਆਂ ਨੂੰ ਕਿਹਾ ਮੈਂ ਹੁਣ ਪਹੁੰਚ ਗਿਆ। ਜਿਵੇਂ ਮਹਾਰਾਜ ਕਬੀਰ ਸਾਹਿਬ ਕਹਿੰਦੇ ਨਾ, ਅਬ ਤੋ ਜਾਏ ਚੜ੍ਹੈ ਸਿੰਘਾਸਨ ਮਿਲਹਿ ਸਾਰੰਗ ਪਾਣੀ, RAM Kabira ਏਕ ਭਈ ਹੈ ਕੋਈ ਨਾ ਸਕੇ ਪਛਾਨੀ। ਕਹਿਣ ਲੱਗੇ ਦੁਨੀਆ ਦੇ ਲੋਗੋ, ਹੁਣ ਮੈਂ ਮੰਜ਼ਲ ਤੇ ਪਹੁੰਚ ਗਿਆ, ਹੁਣ ਮਾਲਕ ਨੂੰ ਮਿਲ ਗਿਆ, ਹੁਣ ਮਾਲਕ ਦਾ ਰੂਪ ਹੋ ਗਿਆ। ਹੁਣ ਮੈਂ ਤੇ ਮੇਰਾ ਮਾਲਕ, ਮੇਰਾ ਮਾਲਕ ਤੇ ਮੈਂ, ਮੇਰੇ ਮਾਲਕ ਨੇ ਤਰਸ ਕਰਕੇ ਆਪਣੇ ਸਿੰਘਾਸਨ ਆਸਨ ਤੇ ਬਿਠਾ ਲਿਆ ਹੈ। ਤੇ ਨਹੀਂ ਕਿ ਇੱਕ ਪਾਸੇ ਉਹ ਬੈਠਾ, ਇੱਕ ਪਾਸੇ ਮੈਂ ਬੈਠਾ, ਨਹੀਂ, ਮੈਂ ਉਹਦਾ ਰੂਪ ਹੋ ਗਿਆ, ਉਹ ਮੇਰਾ ਰੂਪ ਹੋ ਗਿਆ। ਮੈਨੂੰ ਉਹਨੇ ਆਪਣੇ ਵਿੱਚ, ਸਮੁੰਦਰ ਨੇ ਕਤਰੇ ਨੂੰ ਜਗ੍ਹਾ ਦੇ ਦਿੱਤੀ ਹੈ ਆਪਣੇ ਵਿੱਚ, ਕਤਰੇ ਨੂੰ। ਕਤਰਾ ਮਿਲ ਗਿਆ ਹੈ ਸਮੁੰਦਰ ਵਿੱਚ ਤੇ ਉਹ ਸਮੁੰਦਰ ਦਾ ਸਰੂਪ ਹੋ ਗਿਆ ਹੈ। ਹੁਣ ਕੋਈ ਪਹਿਚਾਨ ਨਹੀਂ ਸਕਦਾ। ਉਹ ਬੂੰਦ ਜਿਹੜੀ ਇੱਕ ਗਿਰੀ ਹੈ ਪਾਣੀ ਵਿੱਚ, ਸਮੁੰਦਰ ਵਿੱਚ, ਉਹ ਬੂੰਦ ਕਿਹੜੀ ਹੈ ਤੇ ਸਮੁੰਦਰ ਦਾ ਪਾਣੀ ਕਿਹੜਾ ਹੈ, ਕੋਈ ਭਿੰਨ ਭੇਦ ਬਤਾ ਨਹੀਂ ਸਕਦਾ। ਇਸੇ ਤਰ੍ਹਾਂ ਜਿਹੜੇ ਜੀਵ ਦੀ ਇੱਕ ਬੂੰਦ, ਇੱਕ ਕਤਰਾ ਰੂਪ ਆਤਮਾ ਪਰਮ ਆਤਮਾ ਮਹਾਸਾਗਰ ਵਿੱਚ ਮਿਲ ਗਈ ਹੈ, ਕੋਈ ਵਿਦਵਾਨ ਨਹੀਂ ਉਹ ਦੱਸ ਸਕਦਾ ਕਿ ਉਹ ਆਤਮਾ ਕਿਹੜੀ ਹੈ ਤੇ ਪਰਮਾਤਮਾ ਕਿਹੜਾ ਹੈ। ਇੱਕ ਰੂਪ ਹੋ ਜਾਂਦੇ ਆ, ਐਉਂ ਮਿਲ ਜਾਂਦੇ ਜਿਉਂ ਜਲ ਮੈਂ ਜਲ ਆਏ ਖਟਾਨਾ, ਤੇ ਉਹ ਜੋਤੀ ਸੰਗ ਜੋਤ ਸਮਾਨਾ, ਮਿਟ ਗਏ ਗਵਣ ਪਾਈ ਬਿਸਰਾਮ, ਨਾਨਕ ਪ੍ਰਭ ਕੈ ਸਦ ਕੁਰਬਾਨ। ਉਹ ਐਉਂ ਮਿਲ ਜਾਂਦੇ ਨੇ ਔਰ ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਅਧੂਰਾਪਨ ਚਲਾ ਗਿਆ, ਪੂਰਾ ਹੋ ਗਿਆ ਹੈ। ਪੂਰੇ ਤੱਕ ਪਹੁੰਚਿਆ ਕਦੋਂ? ਕਦੋਂ ਪੂਰਾ ਹੋ ਗਿਆ ਹੈ? ਜਦੋਂ ਜੀਵ ਤਵ ਅੰਦਰ ਰਹਿੰਦੇ ਆ, ਸਰੀਰ ਵਿੱਚ ਰਹਿੰਦੇ ਆ, ਪਰਿਵਾਰ ਵਿੱਚ ਰਹਿੰਦੇ ਆ, ਕਾਰੋਬਾਰ ਵਿੱਚ ਰਹਿੰਦੇ ਆ, ਸੰਸਾਰ ਵਿੱਚ ਰਹਿੰਦੇ ਆ, ਪੂਰੇ ਦੇ ਨਾਲ ਜੁੜਿਆ, ਪੂਰੇ ਦੇ ਮਾਰਗ ਤੇ ਤੁਰਿਆ, ਪੂਰੇ ਦੇ ਬਚਨਾਂ ਨੂੰ ਕਾਬਲੇ ਕਬੂਲ ਕੀਤਾ ਤੇ ਪੂਰੇ ਦੀ ਆਰਾਧਨਾ ਕੀਤੀ ਹੈ। ਫਿਰ ਮਹਾਰਾਜ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ, ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ, ਪ੍ਰਾਪਤ ਹੋ ਗਿਆ, ਪੂਰਾ ਪਾਇਆ, ਪੂਰੇ ਕੇ ਗੁਣ ਗਾਓ, ਉਹਦੇ ਗੁਣ ਗਾ। ਤੇ ਕਰ ਕੀ? ਪੂਰੇ ਗੁਰ ਕਾ ਸੁਣ ਉਪਦੇਸ਼। ਦੂਜੇ ਦਾ ਨਹੀਂ ਕਿਹਾ, ਪੂਰੇ ਦਾ, ਅਧੂਰੇ ਦਾ ਨਹੀਂ। ਅਸੀਂ ਅਧੂਰੇ ਦੀਆਂ ਗੱਲਾਂ ਸੁਣਨੀਆਂ ਹੁਣ ਬਹੁਤ ਸੁਣਾਂਗੇ, ਕਰਨੀਆਂ ਹੁਣ ਬਹੁਤ ਕਰਾਂਗੇ, ਪੂਰੇ ਦੀਆਂ ਗੱਲਾਂ ਬਹੁਤ ਘੱਟ ਆਉਂਦੀਆਂ ਨੇ, ਬਹੁਤ ਘੱਟ ਸੁਣਨ ਨੂੰ ਤਿਆਰ ਹਾਂ। ਪੂਰੇ ਗੁਰ ਕਾ ਸੁਣ ਉਪਦੇਸ਼, ਪਾਰ ਬ੍ਰਹਮ ਨਿਕਟ ਕਰ ਦੇਖ, ਉਹਨੂੰ ਨੇੜੇ ਦੇਖ। ਔਰ ਜਿਹਨੇ ਆਪ ਦੇਖਿਆ ਹੈ ਨਾ, ਉਹ ਦਿਖਾਵੈ, ਉਹ ਦਿਖਾਉਂਦਾ ਹੈ, ਉਹ ਮਿਲਾਉਂਦਾ ਹੈ, ਉਹ ਦਰਸ਼ਨ ਕਰਵਾਉਂਦਾ ਹੈ, ਮਿਲਾਪ ਕਰਵਾਉਂਦਾ ਹੈ। ਕਿਉਂਕਿ ਦਰਸ਼ਨ ਕਰਵਾਉਂਦਾ ਕਿਵੇਂ ਆ?
ਉਹ ਉਸ ਮਾਰਗ ਤੇ ਪਹਿਲਾਂ ਚਲਾਉਂਦਾ ਹੈ ਤੇ ਫਿਰ ਚਲਦਿਆਂ ਚਲਦਿਆਂ ਸੇਵਾ ਸਿਮਰਨ ਅਭਿਆਸ ਕਰਦਿਆਂ ਕਰਦਿਆਂ ਉਹਨੂੰ ਆਤਮਿਕ ਦੀਦਾਰ ਹੋ ਜਾਂਦਾ ਹੈ। ਉਸ ਨੂੰ ਦਰਸ਼ਨ ਕਰਨ ਦੇ ਯੋਗ ਬਣਾ ਕੇ ਉਸ ਮੰਜ਼ਲ ਤੇ ਪਹੁੰਚਾ ਕੇ ਮਲਾਪ ਹੋ ਜਾਂਦਾ, ਉਹ ਮਲਾਪ ਕਰਾਉਂਦਾ ਹੈ। ਉਹਦੇ ਤੋਂ ਕੁਰਬਾਨ ਜਾਂਦੇ, ਗੁਰ ਪ੍ਰਸਾਦ ਪਰਮ ਪਦ ਪਾਈ, ਗੁਰੂ ਦੀ ਕਿਰਪਾ ਦੇ ਨਾਲ। ਔਰ ਪਰਮ ਸਭ ਤੋਂ ਵੱਡਾ ਪਦ ਮੁਰਾਤਬਾ ਗੁਰੂ ਵਿੱਚ ਮਿਲ ਕੇ ਕੇਵਲ ਮੋਕਸ਼ ਵਾਲਾ ਪਾ ਲੈਂਦਾ ਹੈ। ਮਹਾਰਾਜ ਕਹਿੰਦੇ ਗੁਰੂ ਦੇ ਨਾਲ ਜੁੜ ਕੇ ਉਹਨੂੰ ਗੁਰੂ ਗਿਆਨ ਦ੍ਰਿਸ਼ਟੀ ਬਖਸ਼ਦਾ ਹੈ, ਪ੍ਰਕਾਸ਼ ਦ੍ਰਿਸ਼ਟੀ ਬਖਸ਼ ਦਿੰਦਾ ਹੈ। ਇਸ ਕਰਕੇ ਮਹਾਰਾਜ ਕਹਿੰਦੇ ਐਸੇ ਰੱਬ ਦੇ ਪਿਆਰੇ ਤੋਂ ਕੁਰਬਾਨ ਜਾਂਦੇ ਹਾਂ ਜਿਹੜਾ ਗੁਰੂ ਦੀ ਕਿਰਪਾ ਦੇ ਨਾਲ ਕਿਰਪਾ ਦਾ ਪਾਤਰ ਬਣ ਕੇ ਬੜੇ ਪ੍ਰੇਮ ਦੇ ਨਾਲ ਉਹ ਪਰਮ ਪਦ ਸਭ ਤੋਂ ਵੱਡਾ ਮੁਰਾਤਬਾ ਪਾਉਂਦਾ ਹੈ। ਕਹਿੰਦੇ ਕੋਈ ਪਨਿਹਾਰੀ ਸੀ, ਪਾਣੀ ਭਰਨ ਵਾਲੀ ਬੀਬੀ, ਉਹ ਦਰਿਆ ਤੋਂ ਨਦੀ ਤੋਂ ਤੁਰੀ ਆਵੇ, ਉਹਨੇ ਤਿੰਨ ਘੜੇ ਸਿਰ ਦੇ ਉੱਪਰ ਦੋ ਤਿੰਨ ਘੜੇ ਪਾਣੀ ਦੇ ਭਰ ਕੇ ਰੱਖੇ ਹੋਏ, ਇੱਕ ਹੱਥ ਵਿੱਚ ਵੀ ਪਕੜਿਆ ਹੋਇਆ ਬਾਲਟੀ ਡੋਲੂ ਕੋਈ ਮਸ਼ਕ, ਤੇ ਇੱਕ ਬੀਬੀ ਅੱਗੇ ਖੜੀ ਕੂਏ ਤੋਂ ਇੱਕ ਘੜਾ ਪਾਣੀ ਦਾ ਭਰ ਰਹੀ ਸੀ। ਉਹਨੇ ਦੇਖਿਆ ਪਤਾ ਨਹੀਂ ਇੰਨਾ ਪਾਣੀ ਕਿੱਧਰੋਂ ਲੈ ਆਈ। ਉਹਨੇ ਉਹ ਪਾਣੀ ਦਾ ਘੜਾ ਜਿਹੜਾ ਸੀ ਉਹ ਬਾਹਰ ਡੋਲ ਦਿੱਤਾ ਜਿਹਨੇ ਕੂਏ ਤੋਂ ਭਰਿਆ। ਚੱਲ ਪਈ, ਭੈਣੇ ਕਿੱਧਰੋਂ ਪਾਣੀ ਲਿਆਈ? ਇਧਰੋਂ ਲਿਆਈ। ਚੱਲ ਪਈ, ਉੱਥੇ ਜਾ ਕਰਕੇ ਜਦੋਂ ਪਾਣੀ ਦਾ ਘੜਾ ਭਰਿਆ ਤੇ ਹੁਣ ਜਿੰਨਾ ਭਾਂਡਾ ਸੀ ਉਹੀ ਕੁਝ ਮਿਲਣਾ ਸੀ ਨਾ, ਉੱਥੋਂ ਵੀ ਤੇ ਉੱਥੋਂ ਵੀ। ਜਾ ਕੇ ਭਰਿਆ ਤੇ ਦਰਿਆ ਨਾਲ ਸ਼ਿਕਵੇ ਕਰਨ ਲੱਗ ਪਈ, ਹੇ ਦਰਿਆ, ਹੇ ਨਦੀ, ਤੂੰ ਵਿਤਕਰਾ ਕੀਤਾ, ਮੈਂ ਸੁਣਿਆ ਸੀ ਤੇਰੇ ਕੋਲ ਪਾਣੀ ਬਹੁਤ ਏ, ਤੂੰ ਵਿਤਕਰਾ ਕੀਤਾ ਹੈ। ਦਰਿਆ ਕਹਿੰਦਾ ਵੀ ਮੈਂ ਵਿਤਕਰਾ ਨਹੀਂ ਕੀਤਾ, ਤੂੰ ਦੱਸ ਤੈਨੂੰ ਕਿਹੜੀ ਗੱਲ ਦਾ ਸ਼ਿਕਵਾ? ਕਹਿਣ ਲੱਗੀ ਉਹ ਬੀਬੀ ਪਹਿਲਾਂ ਆਈ, ਉਹ ਤਿੰਨ ਘੜੇ ਭਰ ਕੇ ਲੈ ਗਈ, ਇੱਕ ਬਾਲਟਾ ਭਰ ਕੇ ਲੈ ਗਈ, ਤੇ ਮੈਂ ਤੇਰੇ ਕੋਲ ਆਈ, ਮੈਨੂੰ ਇੱਕੋ